ਔਰ ਮੈਂ ਹੁਣੇ ਕਹਿਣਾ, ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ, ਮੈਂ ਆ ਜੂ।
ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ sir.
But don't do that, don't do that.
ਨਹੀਂ, ਇਹਨਾਂ ਨੇ ਬੁਲਾਇਆ, ਬੁਲਾਓ ਇਹਨਾਂ।
ਤੁਸੀਂ ਡਾਇਰੈਕਟ
ਪਰ ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ, ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ, ਐਵੇਂ ਕੋਈ ਹੋਰ ਵੱਡਾ ਕਲੇਸ਼ ਹੋ ਜਾਏਗਾ। ਉਹ ਜਨਾਬ ਜਿਆਦੇ ਸਮਾਰਟ ਨਾ ਬਣੋ, ਇਹਨੂੰ ਕੁੱਟਿਆ, ਤੇਰੇ ਉੱਤੇ ਗੱਡੀ
ਸਰ, ਸਮਾਰਟ ਅਸੀਂ
ਉਹ ਹੈਲੋ ਮੋਂਟੀ, ਠੀਕ ਹੈ, ਜਿਹੜੀ ਗੱਲ ਹੈਗੀ ਹੈ
ਚੜਾ ਦੇਣੀ ਸੀ। Don't be too smart.
ਰੋਬਿਨ ਰੋਬਿਨ ਭਾਜੀ,
ਨਾ, ਮੇਰੀ ਗੱਲ ਸੁਣ, ਐ ਨਹੀਂ।
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੇ ਤੁਹਾਡੇ
ਆ ਦੇਖੋ, ਆ
ਭਾਜੀ ਤੁਸੀਂ
ਕੈਂਡੀਡੇਟ ਨੇ।
ਦੇਖੋ ਭਾਜੀ।
ਸਰ, ਤੁਸੀਂ ਵੀਡੀਓ ਦੇਖੋ।
Don't do that. ਅਸੀਂ ਹਰੇਕ ਨੂੰ ਪਿਆਰ
ਓਏ ਯਾਰ, ਤੁਸੀਂ ਗੁੰਡਾਗਰਦੀ ਕਰੋਗੇ, ਐ ਨਹੀਂ ਹੋਊਗਾ।
ਭਾਜੀ, ਏਦਾਂ ਨਹੀਂ ਹੋਣਾ, ਡਾਇਰੈਕਟਲੀ
ਇਹ ਜਿਹੜੀ ਹੋਈ ਹੈ ਗੱਲ ਹੋਈ
ਐਦਾ ਐਦਾ ਐਦਾ
ਗੁੰਡਾਗਰਦੀ
ਹੈ ਯਾਰ।
ਐਦਾ ਐਦਾ ਬ੍ਰਦਰ, ਬ੍ਰਦਰ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੀ, ਮੈਂ ਆ ਜੂ।
ਦੀ ਗੱਲ ਨਾ ਕਰੋ। ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ
But don't do that, don't do that.
ਨਹੀਂ, ਇਹਨਾਂ ਨੇ ਬੁਲਾਇਆ, ਬੁਲਾਓ ਇਹਨਾਂ ਨੂੰ ਕੋ ਸਾਹਮਣੇ,
ਸਰ, ਤੁਸੀਂ ਡਾਇਰੈਕਟ ਕਾਲ ਕਰੋ,
No no, ਮੇਰੇ ਬੰਦੇ,
ਇਹਨਾਂ ਨੂੰ ਕੋ ਸਾਹਮਣੇ ਬੁਲਾਇਆ।
ਤੁਸੀਂ ਸਾਨੂੰ ਨਹੀਂ ਕਹਿ ਸਕਦੇ।
ਬ੍ਰਦਰ, ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ।
ਸਰ, ਤੁਸੀਂ ਮੈਨੂੰ ਰਾਈਟ ਦੇ ਰਾਈਟ ਨਹੀਂ ਹੈ ਤੁਹਾਡਾ ਮੈਨੂੰ
ਭਾਜੀ,
ਨੋ ਬ੍ਰਦਰ,
ਕਹਿਣ ਦਾ।
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ।
ਸਰ, ਤੁਸੀਂ ਹੁਣੇ ਆਮ ਪਬਲਿਕ, ਸਰ, ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ। ਮੈਂ ਕੋਈ ਨਹੀਂ, ਮੈਂ ਨਹੀਂ ਕਿਸੇ ਨਾਲ ਲੜ ਰਿਹਾ।
ਜੇ ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ?
ਤੁਸੀਂ ਇਹਦਾ ਪਬਲਿਕ ਇਹਨੂੰ, ਉਹ ਜਨਾਬ ਜਿਆਦੇ ਸਮਾਰਟ ਨਾ ਬਣੋ, ਇਹਨੂੰ ਕੁੱਟਿਆ, ਤੇਰੇ ਉੱਤੇ ਗੱਡੀ
ਸਰ, ਸਮਾਰਟ ਅਸੀਂ
ਉਹ ਹੈਲੋ ਮੋਂਟੀ, ਠੀਕ ਹੈ, ਜਿਹੜੀ ਗੱਲ ਹੈਗੀ ਹੈ
ਚੜਾ ਦੇਣੀ ਸੀ। Don't be too smart.
ਰੋਬਿਨ ਰੋਬਿਨ ਭਾਜੀ,
ਨਾ, ਮੇਰੀ ਗੱਲ ਐ ਨਹੀਂ।
ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਤੇ ਤੁਹਾਡੇ ਕੈਂਡੀਡੇਟ
ਭਾਜੀ ਤੁਸੀਂ
ਥੋੜਾ ਥੋੜਾ।
ਨੇ।
ਸਰ,
ਆ ਦੇਖੋ ਭਾਜੀ।
Don't do that.
ਤੁਸੀਂ ਵੀਡੀਓ ਦੇਖੋ।
ਅਸੀਂ ਹਰੇਕ ਨੂੰ ਪਿਆਰ
ਓਏ ਯਾਰ, ਤੁਸੀਂ ਗੁੰਡਾਗਰਦੀ ਕਰੋਗੇ, ਐ ਨਹੀਂ ਹੋਊਗਾ।
ਭਾਜੀ, ਏਦਾਂ ਨਹੀਂ ਹੋਣਾ, ਡਾਇਰੈਕਟਲੀ ਗੁੰਡਾਗਰਦੀ ਦੀ ਗੱਲ ਨਾ ਕਰੋ।
ਇਹ ਜਿਹੜੀ ਹੋਈ ਹੈ ਗੱਲ ਹੋਈ ਹੈ ਯਾਰ।
ਬ੍ਰਦਰ, ਬ੍ਰਦਰ,
ਅਸੀਂ ਮਹੱਲੇ ਦੇ ਆ, ਕੋਈ ਬਾਹਰ ਦੇ ਨਹੀਂ ਆ।
ਤੇ ਮੱਲੇ ਨਾਲ ਐ ਮੱਲੇਦਾਰੀ
ਤੇ ਸਰ, ਤੁਹਾਡੇ ਨਾਲ ਵੀ ਚੱਲੇ ਆ, ਵੀਹ ਸਾਲ ਚੱਲੇ ਆ
don't fight.
ਸਰ, ਇੱਕ ਮੱਲੇ ਦਾ ਹੀ ਆ
ਤੁਸੀਂ
ਇਹਨੂੰ ਬਾਈ
ਸਰ।
ਬ੍ਰਦਰ, ਅਸੀਂ ਮੈਂ ਕਹਿ ਰਿਹਾ,
ਭਾਈ ਮਾੜੇ ਪਿੱਛੇ ਹੋ ਜਾਓ।
ਸਰ।
ਤੁਸੀਂ ਕੀ ਕੀਤਾ, ਤੁਹਾਨੂੰ ਯਾਦ ਹੈ?
ਇੱਕ ਮਿੰਟ, ਤੂੰ ਗੱਲਾਂ ਖਰਾਬ ਕਰ
ਅੰਦਰ ਮੈਂ ਅੰਦਰ ਖੜਾ ਸੀ।
ਮੱਲੇ ਮੱਲੇ ਐ
ਮੈਂ ਮਹੱਲੇ ਦਾ ਹੀ ਹੈ।
ਜਾਣ ਬੁੱਝ ਕੇ ਨੁਕਸਾਨ ਕਰ ਰਿਹਾ ਤੂੰ।
ਮੱਲੇਦਾਰ ਨਾਲ ਤੁਸੀਂ ਐ ਸਲੂਕ ਕਰੋਗੇ?
ਆ ਮੱਲ ਮੱਲ
ਸਰ, ਉਹ ਵੀਹ ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ,
ਮੱਲੇਦਾਰੀ ਹੈ। ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ,
ਸੁਣੋ, ਸੁਣੋ ਯਾਰ,
ਤੁਸੀਂ ਅੱਜ ਉਂਗਲ।
ਬਹੁਤ ਮਾੜਾ ਕੀਤਾ।
ਗੱਲ ਤਿੰਨ ਗਲੀਆਂ ਬਾਹਰ ਗੱਲ ਕਰ ਰਹੇ, ਗੱਲ
ਉਹ ਸਰ, ਮੈਂ ਤਾਂ ਗੱਲ ਹੀ ਕਰ ਰਿਹਾ।
ਹਾਂ ਸੁਣੋ,
ਕਰ।
ਹਾਂ।
ਉਹ ਹੈਲੋ, ਦੇਖੋ ਬਈ, ਦੇਖੋ ਬ੍ਰਦਰ, ਗੱਲ ਇਹ ਹੈ, ਗੱਲ ਗੱਲ ਸੁਣ ਲਓ।
ਸਰ, ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ। ਸਰਕਾਰ ਗੌਰ।
ਮੈਂ ਮੈਂ ਤੁਹਾਨੂੰ ਵੱਡਾ, ਮੇਰੀ ਲਿਸਨ।
ਹਾਂਜੀ ਸਰ, ਮੈਂ ਤੁਹਾਡੀ ਰਿਸਪੈਕਟ ਹੀ ਕਰ ਰਿਹਾ।
ਮੈਂ ਹਰ ਹਰ ਬੂਥ ਤੇ ਮੈਂ ਜਾਂਦਾ, ਮੈਂ ਆਮ ਆਦਮੀ ਪਾਰਟੀ ਵਾਲੇ ਨੂੰ ਮਿਲਦਾ, akali dal ਵਾਲੇ ਨੂੰ ਮਿਲਦਾ, ਸਭ ਦੀ ਰਿਸਪੈਕਟ।
ਹਾਂਜੀ
ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ, ਸਮਝ ਗਏ ਨਾ?
ਬਿਲਕੁਲ ਸਰ।
ਕਿਤੇ ਕੋਈ ਰੌਲਾ ਨਹੀਂ। ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ ਹੈ, ਕੋਈ ਬਦਮਾਸ਼ ਥੋੜੀ ਕਰੇਗਾ।
ਸਰ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ, ਤੁਸੀਂ ਮੇਰੀ ਵੀ ਸੁਣੋ।
ਅਸੀਂ ਤੁਹਾਡੇ ਨਾਲ ਹੈ।
ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ, ਐਜ਼ ਏ ਰਾਈਟ ਤੁਹਾਡਾ, ਤੁਸੀਂ ਵੀਡੀਓਜ਼ ਦੇਖੋ, ਤੁਸੀਂ ਜਿਹੜੀਆਂ ਵੀਡੀਓ ਬਣੀਆਂ।
ਚਲੋ ਦੱਸੋ, ਤੁਸੀਂ ਦੱਸੋ ਕਿਹੜੀ ਗੁੰਡਾਗਰਦੀ ਕਰ ਰਹੇ ਹੈ ਆਮ ਆਦਮੀ ਪਾਰਟੀ ਦਾ ਐਮਐਲਏ। ਮੇਰੇ ਬੰਦੇ ਦਾ ਕਾਰਡ ਖੋਲਿਆ ਪੋਲਿੰਗ ਏਜੰਟ ਦਾ, ਉਹਨੂੰ ਧੱਕੇ ਮਾਰਨ ਦੀ। ਕੋਈ ਕ੍ਰਿਸਚਨ ਆ ਦਾ ਭਰਾ ਹੈ ਇਸ ਬੰਦੇ ਦਾ। ਜੇ ਇਸ ਬੰਦੇ ਨੂੰ, ਰਮਨ ਹੈ ਇਹਦਾ ਨਾਮ, ਜੇ ਇਹਦੇ ਨਾਲ ਇਦਾਂ ਧੱਕਾ ਕਰੋਗੇ, ਕਿੱਦਾਂ ਬਰਦਾਸ਼ਤ ਕਰਾਂਗੇ ਅਸੀਂ ਲੋਕ? ਪਰ ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ, ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ, ਐਵੇਂ ਕੋਈ ਹੋਰ ਵੱਡਾ ਕਲੇਸ਼ ਹੋ ਜਾਏਗਾ।